ਫਗਵਾੜਾ ਰੇਲਵੇ ਸਟੇਸ਼ਨ ਦੇ ਨੇੜੇ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ। ਮੌਕੇ 'ਤੇ ਜੀਆਰਪੀ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲਿਆ।
ਸਰ, ਕੀ ਮਾਮਲਾ ਜਿਹੜਾ ਇੱਕ ਡੈੱਡ ਬੋਡੀ ਮਿਲੀ ਆ?
ਇਹ ਡੈੱਡ ਬੋਡੀ ਸਾਨੂੰ ਕਿਸੇ ਨਾਮਾਲੂਮ ਵਿਅਕਤੀ ਨੇ ਚੌਂਕੀ ਦੱਸਿਆ ਕਿ ਇੱਕ ਵਿਅਕਤੀ ਦੀ ਲਾਸ਼ ਜਿਹੜੀ ਆ ਦਫ਼ਤਰ ਦੇ ਲਾਗੇ ਪਈ ਆ ਆਈਯੂਡਬਲਯੂ ਸਾਹਿਬ ਦੇ। ਜੋ ਇਸ ਇਤਲਾਹ ਮਿਲਣ ਤੇ ਅਸੀਂ ਆਏ ਆ ਇੱਥੇ ਤੇ ਦੇਖਿਆ ਕਿ ਇੱਕ ਵਿਅਕਤੀ ਦੀ ਲਾਸ਼ ਜਿਹੜੀ ਇੱਥੇ ਮੂਧੇ ਮੂੰਹ ਡਿੱਗੀ ਹੋਈ ਪਈ ਆ, ਜਿਹੜਾ ਕਿ ਲਵਾਰਸ ਵਿਅਕਤੀ ਹੈ ਕੋਈ। ਇਹਦੀ ਜੇਬ 'ਚੋਂ ਕੋਈ ਚੀਜ਼ ਨਹੀਂ ਮਿਲੀ ਹੈ। ਇਹਦੀ ਮੌਤ ਜਿਹੜੀ ਕੁਦਰਤੀ ਹੋਣੀ ਹੋਈ ਜਾਪਦੀ ਹੈ। ਬਾਕੀ ਸਭ ਪੋਸਟਮਾਰਟਮ ਰਿਪੋਰਟ ਤੋਂ ਆਉਣ ਤੋਂ ਬਾਅਦ ਹੀ ਕਹਿ ਸਕਦੇ ਹਾਂ।
ਕੀ ਕੋਈ ਪਛਾਣ ਵਗੈਰਾ ਹੋਈ ਦੀ ਮੌਕੇ ਤੇ?
ਇਹਦੀ ਜੇਬ 'ਚੋਂ ਕੁਝ ਚਿੰਨ੍ਹ ਨਹੀਂ ਮਿਲਿਆ ਜੀ, ਕੋਈ ਸ਼ਨਾਖਤ ਦਾ।
ਕੀ ਲੱਗਦਾ ਦੇਖਣ ਨੂੰ, ਕਿੰਨੀ ਕੁ ਉਮਰ ਦਾ ਹੈ?
ਦੇਖਣ ਤੋਂ ਇਹ ਵਿਅਕਤੀ 30-35 ਸਾਲ ਦਾ ਲੱਗਦਾ, ਜਿਹਦੀ ਮੌਤ ਕੁਦਰਤੀ ਹੋਈ ਆ।
ਤੇ ਡੈੱਡ ਬੋਡੀ ਜੀ ਹੁਣ?
ਡੈੱਡ ਬੋਡੀ ਨੂੰ 72 ਘੰਟੇ ਵਾਸਤੇ ਜੀ ਮੋਰਚਰੀ ਵਿੱਚ ਸ਼ਿਫਟ ਕੀਤਾ ਜਾ ਰਿਹਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅੰਡਰ ਸੈਕਸ਼ਨ 174 ਸੀਆਰਪੀਸੀ ਅਮਲ ਵਿੱਚ ਲਿਆਂਦੀ ਜਾਵੇ।
ਜੇ ਕਿਸੇ ਨੂੰ ਕੋਈ ਪਹਿਚਾਣ ਹੁੰਦੀ, ਕਿੱਥੇ ਕੋਈ ਮਿਲ ਸਕੇ?
ਜੇ ਕਿਸੇ ਨੂੰ ਪਹਿਚਾਣ ਹੁੰਦੀ ਤੇ ਚੌਕੀ ਰੇਲਵੇ ਪੁਲਿਸ, ਡਿਪਟੀ ਐਸਐਸ ਸਾਹਿਬ, ਸਾਡੇ ਆਰਪੀ ਸਾਹਿਬ ਦੇ ਇੰਚਾਰਜ, ਕਿਸੇ ਚੋਂ ਵੀ ਦੱਸ ਸਕਦੇ ਇੱਥੇ ਆ ਕੇ ਸਟੇਸ਼ਨ ਤੇ। ਧੰਨਵਾਦ।